ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਆਸ਼ੀਰਵਾਦ ਲੈ ਕੇ ਇੱਕ ਕਿਸਾਨ ਮਾਰਚ ਜਿਹੜੀ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਈ ਹੈ, ਇਹਦੇ ਬਾਅਦ ਹੋ ਜਾਣੀ ਹੈ। ਸਿੱਧੀ ਮਾਰਚ ਗਵਰਨਰ ਹਾਊਸ ਜਾਊਗੀ, ਜਿੱਥੇ ਦੇ ਪੰਜਾਬ ਦੇ ਗਵਰਨਰ ਨੂੰ ਮੈਮੋਰੈਂਡਮ ਦਿੱਤਾ ਜਾਊਗਾ ਕਿ ਸੈਂਟਰ ਦੀ ਸਰਕਾਰ ਤੇ ਖਾਸ ਕਰਕੇ ਰਾਸ਼ਟਰਪਤੀ ਨੂੰ ਬੇਨਤੀ ਹੈ ਕਿ ਇਹ ਦੋ ਹਾਊਸਸ ਨੂੰ ਫਿਰ ਤੋਂ ਬੁਲਾਇਆ ਜਾਏ। ਦੇਸ਼ ਦੇ ਕਿਸਾਨ ਜਿਹੜੇ ਸੰਘਰਸ਼ ਕਰ ਰਹੇ ਆ, ਕਿਉਂ ਕਿਉਂਕਿ ਜਿਹੜਾ ਕਾਲਾ ਕਾਨੂੰਨ ਹੈ ਉਹਨਾਂ ਦੇ ਬੜਾ ਖਿਲਾਫ ਹੈ, ਤੇ ਉਸ ਕਾਨੂੰਨ ਨੂੰ ਫਿਰ ਤੋਂ ਰੱਦ ਕੀਤਾ ਜਾਏ ਤੇ ਇਸ ਲਈ ਸੈਸ਼ਨ ਬੁਲਾਇਆ ਜਾਏ। ਸੋ ਮਾਰਚ ਜਿਹੜਾ ਹੈ ਹੁਣੀ ਸ਼ੁਰੂ ਹੋ ਰਿਹਾ ਤੇ ਪੂਰੀ ਸੰਗਤਾਂ, ਇੱਕ ਮਾਰਚ ਇੱਥੋਂ ਸ਼ੁਰੂ ਹੋ ਰਿਹਾ ਹੈ, ਇੱਕ ਮਾਰਚ ਤੱਕ ਸ਼੍ਰੀ ਤਲਵੰਡੀ ਸਾਬੋ ਤੋਂ ਸ਼ੁਰੂ ਹੋ ਰਿਹਾ ਹੈ, ਇੱਕ ਸ਼੍ਰੀ ਅਨੰਦਪੁਰ ਸਾਹਿਬ ਤੋਂ। ਜਿਵੇਂ ਖਾਲਸਾ ਪੰਥ ਦੀ ਟ੍ਰੈਡੀਸ਼ਨ ਹੈ, ਗੁਰੂਆਂ ਦਾ ਗੁਰੂਆਂ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਓਟ ਆਸਰਾ ਲੈ ਕੇ ਆਪਾਂ ਜੋ ਵੀ ਕੰਮ ਕਰਦੇ ਹਾਂ ਕਰਦੇ ਹਾਂ, ਤਾਂ ਇਸ ਲਈ ਆ ਮਾਰਚ ਵੀ ਅੱਜ ਇੱਥੇ ਸ਼ੁਰੂ ਹੋ ਰਿਹਾ।
ਸਰ, ਜਿਹੜੀਆਂ ਵਿਰੋਧੀ ਧਿਰਾਂ ਉਹ ਕਹਿ ਰਹੀਆਂ ਭਾਵੇਂ ਹਰਸਿਮਰਤ ਕੌਰ ਬਾਦਲ ਜੀ ਨੇ ਰਿਜ਼ਾਈਨ ਕਰਤਾ, ਤੁਸੀਂ ਗੱਠਜੋੜ ਨਹੀਂ ਤੋੜਤਾ।
ਕੈਪਟਨ ਸਾਹਿਬ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ
ਉਹ ਕਹਿੰਦੇ ਵੀ ਜਦੋਂ ਪ੍ਰਸਤਾਵ ਜਿਹੜਾ ਰੱਖਿਆ ਗਿਆ ਸੀ, ਉੱਥੇ ਇਹਨਾਂ ਦੇ ਸਾਈਨ ਹੈਗੇ ਨੇ ਅਕਾਲੀ ਦਲ ਦੇ।
ਜੇ ਮੈਨੂੰ ਸਾਈਨ ਦਿਖਾ ਦਿਓ, ਦਿਖਾ ਦਿਓ। ਕਹਿਣਾ ਕਹਿਣਾ ਮੈਂ ਤੁਹਾਨੂੰ ਦੱਸਾਂ, ਕਹਿਣਾ ਬੜਾ ਸੌਖਾ ਹੈ, ਪ੍ਰੂਫ ਦਿਓ।
ਸੁਖਬੀਰ ਜੀ, ਦੋਸ਼ ਇਹ ਲਾ ਰਹੀ ਹੈ ਵਿਰੋਧੀ ਧਿਰਾਂ ਕਿ ਪਹਿਲਾਂ ਅਸੀਂ ਸਮਰਥਨ ਕੀਤਾ, ਬਾਅਦ ਚ ਵੋਟ ਬੈਂਕ ਦੇ ਡਰੋਂ।
ਮੈਂ ਉਹ ਮੈਂ ਉਹ ਕਹਿ ਰਿਹਾ ਨਾ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ। ਅਸੀਂ ਬਾਦਲ ਸਾਹਿਬ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ ਕਿਸਾਨਾਂ ਖਾਤਰ, ਗਰੀਬਾਂ ਖਾਤਰ। ਸੋ ਅਸੀਂ ਦੂਜੀਆਂ ਪਾਰਟੀਆਂ ਵਾਂਗੂ ਨਹੀਂ, ਅਸੀਂ ਸ਼ੁਰੂ ਤੋਂ ਪਹਿਲੇ ਤੋਂ ਕਿਹਾ, ਮੈਂ ਕਿਹਾ ਕਿ ਨਾ ਸਾਨੂੰ ਇਹਦੇ ਬਾਰੇ ਪੁੱਛਿਆ ਗਿਆ, ਨਾ ਕਿਸੇ ਮੀਟਿੰਗ ਬੁਲਾਈ ਗਈ ਸੀ। ਕੈਬਨਿਟ 'ਚ ਅਸੀਂ ਵਿਰੋਧ ਕੀਤਾ, ਲਿਖਤ ਦਿੱਤਾ ਹਰਸਿਮਰਤ ਨੇ ਉੱਥੇ, ਤੇ ਉਹਦੇ ਬਾਅਦ ਸਾਡੀ ਕੋਸ਼ਿਸ਼ ਕੀਤੀ ਕਿ ਦੋਨਾਂ ਜਥੇਬੰਦੀਆਂ ਨੂੰ ਕੁੱਟ ਕਿਸਾਨਾਂ ਦੀ ਆਵਾਜ਼, ਕਿਉਂਕਿ ਸਾਨੂੰ ਭਰੋਸਾ ਦਿੱਤਾ ਗਿਆ ਸੀ ਕਿ ਕਿਸਾਨਾਂ ਦੀ ਆਵਾਜ਼ ਜੋ ਤੁਸੀਂ ਕਹੋਗੇ ਅਸੀਂ ਵਿੱਚ ਪਾ ਦਾਂਗੇ ਐਕਟ 'ਚ, ਪਰ ਜਦੋਂ ਨਹੀਂ ਪਾਇਆ ਤੇ ਅਸੀਂ ਉਸ ਟਾਈਮ ਅਸਤੀਫਾ ਦੇ ਦਿੱਤਾ।
ਕੱਲ ਸ਼ਵੇਤ ਮਲਿਕ ਨੇ ਕਿਹਾ ਕਿ ਅਕਾਲੀ ਦਲ ਨੇ ਗੱਠਜੋੜ ਧਰਮ ਨਹੀਂ ਨਿਭਾਇਆ।
ਮੈਂ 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 ਦੇਖੋ ਜੀ, ਗੱਲ ਹੈ ਕਿ ਮੈਂ ਹੁਣ ਇਹਦੀ ਗੱਲਾਂ ਤੂੰ ਤੂੰ ਮੈਂ ਮੈਂ ਚ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਸਾਰੀ ਕਿਸਾਨ ਜਥੇਬੰਦੀਆਂ ਜਾਂ ਸਾਰੇ ਜੋ ਸੰਘਰਸ਼ ਕਰ ਰਹੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਕੱਠੇ ਹੋ ਕੇ ਸੰਘਰਸ਼ ਕਰੀਏ। ਇਕੱਠੇ ਇੱਕ ਤੇ ਇੱਕ ਗਿਆਰਾਂ ਹੋ ਜਾਂਦੇ ਆ, ਤੇ ਸਾਨੂੰ ਅਸੀਂ ਸਭ ਤੋਂ ਪਿੱਛੇ ਲੱਗਣ ਨੂੰ ਤਿਆਰ ਹਾਂ। ਐਜ਼ ਪ੍ਰੈਜ਼ੀਡੈਂਟ ਅਕਾਲੀ ਦਲ ਕਹਿ ਰਹੇ ਹਾਂ, ਆਪਾਂ ਨੂੰ ਰਿਜ਼ਲਟ ਚਾਹੀਦਾ ਹੈ। ਤੋ ਇਸ ਕਰਕੇ ਮੇਰੀ ਆਹੀ ਅਪੀਲ ਹੈ, ਸਾਰੇ ਇਕੱਠੇ ਹੋਈਏ, ਸੰਘਰਸ਼ ਪਲਾਨ ਨਾ ਕਰੀਏ, ਸੋ that ਥੋੜੀ ਤਾਕਤ ਦਾ ਪਤਾ ਲੱਗੇ, ਤੇ ਆਪਾਂ ਇੰਡੀਵਿਜੂਅਲੀ ਆਪਣਾ ਸੰਘਰਸ਼ ਕਰਾਂਗੇ, ਉਹ ਗੱਲ ਨਹੀਂ ਬਣਨੀ।
ਰਾਸ਼ਟਰਪਤੀ ਸਾਈਨ ਤੋਂ ਬਾਅਦ ਤੁਹਾਨੂੰ ਲੱਗਦਾ ਨਹੀਂ ਸੰਘਰਸ਼ ਬੜਾ ਮੁਸ਼ਕਲ ਭਰਿਆ ਜੀ ਰਸਤਾ ਹੈ?
कैप्टन साहब का कहना बार बार कि I S I का ये मूवमेंट हो सकता है। चले, कैप्टन साहब का बार बार वो कर रहे हैं कि I S I का यहाँ।
ਆਹ ਇੱਕ ਤਰੀਕਾ ਹੈ ਸੰਘਰਸ਼ ਨੂੰ ਖਰਾਬ ਕਰਨ ਦਾ। ਜੋ ਵੀ ਕੰਮ ਖਰਾਬ ਕਰਨਾ ਹੁੰਦਾ ਫਿਰ I S I ਦਾ ਨਾਂ ਲੈ ਲੈਂਦੇ ਆ।
ਸੋ ਕੈਪਟਨ ਸਾਹਿਬ, ਜੇ ਤੁਹਾਡੇ ਕੋਲ ਪ੍ਰੂਫ ਹੈ ਤਾਂ ਦੱਸੋ। ਚੰਗਾ, thank you.
ਕਿਸਾਨਾਂ ਨੇ ਇਹ ਵੀ ਦੋਸ਼ ਲਾਇਆ ਕਿ।